ਉਧਰ ਕਿਸਾਨ ਆਗੂ ਸੁਖਜੀਤ ਸਿੰਘ ਹਰਦੋਝੰਡੇ ਨੇ ਭੁੱਖ ਹੜਤਾਲ ਲਗਾਤਾਰ ਜਾਰੀ ਰੱਖੀ ਹੋਈ ਆ। ਤੀਜਾ ਦਿਨ ਹੈ ਉਹਨਾਂ ਦੀ ਭੁੱਖ ਹੜਤਾਲ ਦਾ। ਖਨੌਰੀ ਬਾਰਡਰ ਤੇ ਕਿਸਾਨ ਆਗੂ ਵੱਲੋਂ ਅਗਲੀ ਰਣਨੀਤੀ ਨੂੰ ਲੈ ਕੇ ਚਰਚਾ ਵੀ ਕੀਤੀ ਜਾ ਰਹੀ ਹੈ। ਬੀਤੇ ਦਿਨ ਐਸਐਸਪੀ ਤੇ ਡੀਆਈਜੀ ਪਟਿਆਲਾ ਰੇਂਜ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਸੀ, ਜੋ ਬੇਸਿੱਟਾ ਰਹੀ। ਸੋ ਜੇ ਵਿਚਕਾਰ ਆਉਣ ਵਾਲੇ ਸਮੇਂ 'ਚ ਕੀ ਕੁਝ ਰਣਨੀਤੀ ਬਣਾਈ ਜਾਂਦੀ ਹੈ, ਇਹ ਦੇਖਣਾ ਬੜਾ ਅਹਿਮ ਰਹੇਗਾ। ਲੇਕਿਨ ਇੱਥੇ ਕਿਸਾਨ ਆਗੂ ਵੱਲੋਂ ਜੋ ਹੁਣ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਸੁਖਜੀਤ ਸਿੰਘ ਵੱਲੋਂ, ਉਹ ਜਾਰੀ ਹੈ ਔਰ ਹੋਰ ਵੀ ਕਿਸਾਨ ਲਗਾਤਾਰ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਲਗਾਤਾਰ ਇੱਕ ਸਪੋਰਟ ਦੇ ਰਹੇ ਨੇ। ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿਸਾਨ ਆਗੂ ਸੁਖਜੀਤ ਸਿੰਘ ਦੀ ਭੁੱਖ ਹੜਤਾਲ ਜਾਰੀ ਹੈ ਔਰ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਇਸੇ ਤਰ੍ਹਾਂ ਦੇ ਨਾਲ ਉਹ ਡਟੇ ਰਹਿਣਗੇ। ਸੋ ਦੱਸ ਦਈਏ ਕਿ ਭੁੱਖ ਹੜਤਾਲ ਦਾ ਤੀਜਾ ਦਿਨ ਹੈ। ਉਧਰ ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਡੱਲੇਵਾਲ ਉਹ ਹਸਪਤਾਲ 'ਚ ਨੇ, ਲੇਕਿਨ ਮੰਨਿਆ ਜਾ ਰਿਹਾ ਕਿ ਉਹਨਾਂ ਵੱਲੋਂ ਵੀ ਕੁਝ ਨਹੀਂ ਖਾਇਆ ਪੀਆ ਜਾ ਰਿਹਾ। ਸੋ ਇਹ ਤਸਵੀਰ ਫਿਲਹਾਲ ਬਣੀ ਹੋਈ ਹੈ। ਹਾਲਾਂਕਿ ਮੀਟਿੰਗਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ। ਕਿਸਾਨ ਜਥੇਬੰਦੀਆਂ ਦੀ ਅੱਜ ਮੀਟਿੰਗ, ਬੀਤੇ ਦਿਨ ਐਸਐਸਪੀ ਤੇ ਡੀਆਈਜੀ ਦੇ ਨਾਲ ਮੀਟਿੰਗ ਹੋਈ ਜੋ ਬੇਸਿੱਟਾ ਰਹੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਰਿਹਾਈ ਤੇ ਬਜਿੱਦ ਨੇ ਕਿਸਾਨ ਕਿ ਪਹਿਲਾਂ ਉਹਨਾਂ ਨੂੰ ਰਿਹਾ ਕਰੋ, ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ। ਕਿਸਾਨ ਆਗੂ ਸੁਖਜੀਤ ਸਿੰਘ ਦੀ ਭੁੱਖ ਹੜਤਾਲ ਪਰ ਲਗਾਤਾਰ ਜਾਰੀ ਹੈ। ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ।
ਕਿਸਾਨੀ ਸੰਘਰਸ਼ ਨੇ ਉਸ ਟਾਈਮ ਵੱਖਰਾ ਮੋੜ ਲਿਆ ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਅਹਿਦ ਕਰ ਲਿਆ ਕਿ ਮੈਂ ਹੁਣ ਜਿੰਨਾ ਚਿਰ ਸਰਕਾਰ, ਜਿਹੜੀ ਕੇਂਦਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੀ ਤਾਂ ਹੁਣ ਮੈਂ ਮਰਨ ਵਰਤ ਤੇ ਬੈਠਾਂਗਾ। ਛੱਬੀ ਨਵੰਬਰ ਨੂੰ ਜਿਹੜਾ ਮਰਨ ਵਰਤ ਤੇ ਬੈਠਣਾ ਸੀ ਸੀ ਤੇ ਉਸ ਤੋਂ ਸਵੇਰੇ ਜਿਹੜਾ ਤਿੰਨ ਵਜੇ ਦੇ ਕਰੀਬ ਵੱਡੀ ਪੁਲਿਸ ਫੋਰਸ ਦੇ ਨਾਲ ਜਿਹੜਾ ਉਹਨਾਂ ਨੂੰ ਸਵੇਰੇ ਇੱਥੋਂ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਉਸ ਸੰਘਰਸ਼ ਨੂੰ ਮਰਨ ਵਰਤ ਕਹਿ ਸਕਦੇ ਹਾਂ, ਅਨਸ਼ਨ ਕਹਿ ਸਕਦੇ ਹਾਂ, ਉਹਨੂੰ ਅੱਗੇ ਵਧਾਉਂਦੇ ਹੋਏ ਸੁਖਜੀਤ ਸਿੰਘ ਜਿਹੜੇ ਹੈਗੇ ਆ ਉਹ ਹਰਦੋ ਝੰਡੇ, ਸੁਖਜੀਤ ਸਿੰਘ ਹਰਦੋ ਝੰਡੇ ਜੋ ਐਕਸ ਆਰਮੀ ਮੈਨ ਨੇ, ਉਹ ਉਹਨਾਂ ਦੀ ਜਗ੍ਹਾ ਤੇ ਅਨਸ਼ਨ ਜਿਹੜਾ ਉਹ ਜਾਰੀ ਕੀਤਾ ਹੋਇਆ। ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਜਿਹੜਾ ਮਾਹੌਲ ਹੈ ਖਨੌਰੀ ਬਾਰਡਰ ਦਾ ਤੇ ਪ੍ਰਸ਼ਾਸਨ ਕੱਲ੍ਹ ਬੜਾ ਪਹੁੰਚਿਆ ਸੀ, ਕਿੱਦਾਂ ਦਾ ਜਿਹੜਾ ਜਿਹੜਾ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਕੀ ਕਿਹਾ ਪ੍ਰਸ਼ਾਸਨ ਨੇ?
ਅਸਲ ਦੇ ਵਿੱਚ ਗੱਲ ਕੀ ਤੀ, ਡੱਲੇਵਾਲ ਸਾਹਿਬ ਨੂੰ ਚੱਕਣ ਦਾ ਕਾਰਨ ਕੀ ਤੀ, ਸਰਕਾਰ ਦਸ ਮਹੀਨਿਆਂ ਵਾਂਗੂ ਸਾਨੂੰ ਬੈਠਿਆਂ ਨੂੰ ਉਰੇ ਆ ਗਏ, ਸਰਕਾਰ ਦੇ ਕੰਨ ਤੋਂ ਜੂੰ ਨਹੀਂ ਸਰਕੀ। ਸਰਕਾਰ ਨੂੰ ਇਸ ਗੱਲ ਦਾ ਭੁਲੇਖਾ ਤੀ ਵੀ ਜੇ ਡੱਲੇਵਾਲ ਸਾਹਿਬ ਨੂੰ ਅਸੀਂ ਚੱਕ ਕੇ ਲੈ ਜਾਂਦੇ ਹਾਂ ਤੇ ਅੰਦੋਲਨ ਕਮਜ਼ੋਰ ਪੈ ਜਾਊਗਾ।
ਹੂੰ
ਪਰ ਸੁਖਜੀਤ ਸਿੰਘ ਨੇ ਇਸ ਮੌਤ ਨੂੰ ਕਬੂਲਿਆ ਲੋਕਾਂ ਲਈ, ਮੌਤ ਨੂੰ ਕਬੂਲਿਆ ਆਪਦੇ ਲਈ ਵੀ ਮੈਂ ਲੋਕਾਂ ਦਾ ਹਮਦਰਦ ਹਾਂ, ਲੋਕਾਂ ਦੀ ਲੜਾਈ ਹੈ।
ਹੂੰ
ਅੱਜ ਸਰਕਾਰ ਇਸ ਗੱਲ ਤੋਂ ਜਿਵੇਂ ਕਹਿ ਦਈਏ ਵੀ ਡਰੀ ਹੋਈ ਹੈ, ਜਿਸ ਕਰਕੇ ਉਰੇ ਕੱਲ੍ਹ ਆਈ ਹੈ, ਇਹ ਦੇਖਣ ਆਏ ਤੇ ਵੀ ਕੀ ਧਰਨਾ ਅੱਗੇ ਵਧਿਆ ਕਿ ਕਮਜ਼ੋਰ ਪਿਆ ਉਹਦੇ ਚੱਕਣ ਨਾਲ। ਸਰਕਾਰ ਨੂੰ ਐਮ ਐਸ ਪੀ ਦੇਣੀ ਪੈਣੀ ਹੈ। ਠੀਕ ਹੈ ਵੀ ਘੋਲ ਲੰਬਾ ਹੋਰ ਹੋ ਸਕਦਾ ਹੈ, ਪਰ ਲੋਕ ਇਸ ਘੋਲ ਦੇ ਵਿੱਚੋਂ ਮੁਨਕਰ ਨਹੀਂ ਕਦੇ ਵੀ ਹੋਣਗੇ ਐਮ ਐਸ ਪੀ ਲਈ।
ਕਿੰਨੇ ਕੁ ਕਿਸਾਨ ਨੇ ਜਿਹੜੇ ਅੱਗੇ ਬੈਠਣ ਨੂੰ ਤਿਆਰ?
ਦੇਖੋ, ਜਿਹੜੇ ਜਗਜੀਤ ਸਿੰਘ ਨੇ ਬੈਠੇ ਨੇ ਜਿਵੇਂ, ਤੇ ਇਹ ਤਾਂ ਬੈਠੀ ਬੈਠੇ ਨੇ, ਜਿਹੜੇ ਆਹ ਨਾਲ ਜਿਹੜੀ ਸੰਗਤ ਬੈਠੀ ਹੈ ਇਹ ਤਾਂ ਨਾਲ ਇਹ ਵੀ ਸਾਰੇ ਸਿਰ ਦੇਣ ਨੂੰ ਤਿਆਰ ਨੇ ਅੱਜ ਦੀ ਲੜਾਈ ਦੇ ਵਿੱਚ। ਲੋਕਾਂ ਨੇ ਬੜਾ ਇੱਕ ਬਹੁਤ ਦੁੱਖ ਪ੍ਰਗਟ ਹੋ ਗਿਆ ਜੀ। ਗੱਲ ਹੈ ਜਿਹੜੀ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਗਏ ਨੇ, ਧੱਕਾ ਕਰਿਆ ਇਹਨਾਂ ਨੇ। ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਜੋਸ਼ ਹੈ, ਹਰਖ ਹੈ ਵੀ ਸਾਰੇ ਲੋਕ ਸਿਰ ਦੇਣ ਨੂੰ ਤਿਆਰ ਨੇ, ਕੋਈ ਵੀ ਬੰਦਾ ਪਿੱਛੇ ਨਹੀਂ ਹਟੂਗਾ।
ਮੈਂ ਜਿਸ ਦਿਨ ਇੱਥੇ ਬੈਠਾ ਸੀ ਪਹਿਲੇ ਦਿਨ, ਇੱਥੇ ਕਈ ਬਜ਼ੁਰਗ ਆਏ ਕਿ ਮੇਰਾ ਨਾਂ ਲਿਖੋ, ਮੇਰਾ ਨਾਂ ਲਿਖੋ। ਹੌਸਲਾ ਬਿਲਕੁਲ, ਜਿੱਦਣ ਮੇਰਾ ਆਖਰੀ ਸਾਹ ਸਾਹ ਵੀ ਨਿਕਲੂਗਾ ਨਾ, ਹੌਸਲਾ ਮੇਰਾ ਉਦੋਂ ਹੀ ਬੁਲੰਦ ਹੋਊਗਾ। ਤਾਂ ਮੈਂ ਪਹਿਲਾਂ ਹੀ ਗੱਲ ਤੁਹਾਨੂੰ ਦੱਸੀ ਵੀ ਸਿਹਤ ਕਮਜ਼ੋਰ ਹੋ ਸਕਦੀ ਹੈ ਨਾ ਕੁਝ ਖਾਣ ਪੀਣ ਨਾਲ, ਲੇਕਿਨ ਜਿਹੜੇ ਹੌਸਲੇ ਆ ਉਹ ਕਦੀ ਡਗਮਗਾਉਣਗੇ ਨਹੀਂ। ਜਿਸ ਦਿਨ ਮੈਂ ਔਰ ਜਗਜੀਤ ਸਿੰਘ ਡੱਲੇਵਾਲ ਨੇ ਪਹਿਲੋਂ ਆਪਾਂ ਸਲਾਹ ਕੀਤੀ ਸੀ ਆਪਾਂ ਇਹ ਮੋਰਚੇ ਨੂੰ ਇੱਕ ਹਲੂਣਾ ਦਈਏ, ਉਦੋਂ ਇਹ ਸਾਰਾ ਕੁਝ ਸੋਚ ਵਿਚਾਰ ਕੀਤਾ ਸੀ ਕਿ ਸਾਨੂੰ ਪਤਾ ਹੀ ਸਰਕਾਰ ਬੜੀ ਗੁੰਗੀ ਬਹਿਰੀ ਆ, ਸਾਡੀ ਦੋਵਾਂ ਦੀ ਜਾਨ ਤਾਂ ਜਾ ਹੀ ਸਕਦੀ ਕਿ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਬੈਠਣਾ ਸੀ, ਉਹਨਾਂ ਤੋਂ ਬਾਅਦ ਮੈਂ ਬੈਠਣਾ ਸੀ। ਲੇਕਿਨ ਕੁਦਰਤ ਦਾ ਕਰਿਸ਼ਮਾ ਦੇਖੋ ਕਿ ਦੋਨੋਂ ਇੱਕ ਸਾਥ ਇੱਕ ਨਾਲ ਹੀ ਬੈਠ ਗਏ ਔਰ ਪਟਿਆਲੇ ਵੀ ਆਪਾਂ ਇਕੱਠੇ ਬੈਠੇ ਸੀਗੇ। ਮੈਨੂੰ ਲੱਗਦਾ ਕਿ ਪਰਮਾਤਮਾ ਨੂੰ ਕੀ ਮਨਜ਼ੂਰ ਆ ਉਹ ਤੇ ਉਹ ਦੱਸ ਸਕਦਾ।
ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ।